ਦਲਜੀਤ ਸਿੰਘ ਜੀ, punjab ਵਿੱਚ ਅੱਜ ਇੱਕ ਵੱਡੀ ਅਣਹੋਣੀ ਹੋਣ ਤੋਂ ਟਲ ਗਈ ਹੈ। ਤੁਹਾਨੂੰ ਦਰਸ਼ਕਾਂ ਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਤੋਂ ਚੱਲੀ ਟ੍ਰੇਨ punjab ਪਹੁੰਚ ਜਾਂਦੀ ਹੈ ਬਿਨਾਂ ਡਰਾਈਵਰ ਤੋਂ ਅੱਸੀ ਦੀ ਸਪੀਡ ਦੇ ਉੱਤੇ। ਕਹਿ ਲਓ ਕਿ ਕਾਫੀ ਨੁਕਸਾਨ ਹੋ ਸਕਦਾ ਸੀ, ਪਰ ਬਚਾਵ ਰਿਹਾ। ਕਿਵੇਂ ਦੇਖਦੇ ਹੋ ਦਲਜੀਤ ਸਿੰਘ ਸਾਰੀ ਘਟਨਾ ਨੂੰ ਤੁਸੀਂ?
ਇਸ ਘਟਨਾ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਆਪਣੀਆਂ ਅਰਦਾਸਾਂ ਦੇ ਵਿੱਚ ਦਿਨ ਦੇ ਵਿੱਚ ਤਿੰਨ ਵਾਰ, ਕੋਈ ਦੋ ਵਾਰ ਆਪਣੇ ਧਰਮ ਦੇ ਮੁਤਾਬਕ ਉਸ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਨੇ ਤੇ ਸਰਬੱਤ ਦਾ ਭਲਾ ਮੰਗਦੇ ਆ। ਸ਼ਾਇਦ ਇਹ ਉਸ ਮੰਗੇ ਹੋਏ ਭਲੇ ਕਰਕੇ ਅੱਜ ਇਹ ਵੱਡਾ ਖਤਰਾ ਜਿਹੜਾ ਟਲ ਗਿਆ। ਸੋ ਮੈਂ ਉਹਨਾਂ ਉਹਨਾਂ ਲੋਕਾਂ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਕਿ ਇੱਕ ਸ਼ੁਕਰਾਨਾ ਵੀ ਕਰਿਓ ਅੱਜ ਉਸ ਪ੍ਰਮਾਤਮਾ ਦੇ ਅੱਗੇ ਕਿ punjab ਦੇ ਵਿੱਚ ਇੱਕ ਵੱਡਾ ਹਾਦਸਾ ਹੋਣੋਂ ਅੱਜ ਟਲਿਆ। ਅਦਰਵਾਈਜ਼ ਜਦੋਂ ਅਸੀਂ ਇਹ ਰਿਕਾਰਡਿੰਗ ਕਰ ਰਹੇ ਹਾਂ, ਜੇ ਇਹ ਹਾਦਸਾ ਹੋਇਆ ਹੁੰਦਾ ਤਾਂ ਇਸ ਵੇਲੇ ਲਾਸ਼ਾਂ ਨਹੀਂ ਸੀ ਗਿਣੀਆਂ ਜਾਣੀਆਂ। ਹੋਇਆ ਕੀ ਹੈ, ਜਿਵੇਂ ਤੁਸੀਂ ਦੱਸਿਆ ਕਿ ਇੱਕ ਟ੍ਰੇਨ ਬਿਨਾਂ ਡਰਾਈਵਰ ਤੋਂ, ਮਤਲਬ ਬਿਨਾਂ ਡਰਾਈਵਰ, ਤੁਸੀਂ ਇੱਕ ਦੇਖੋ ਵੀ ਇੱਕ ਕਾਰ ਹੋਵੇ, ਇੱਕ ਛੋਟਾ ਵਹੀਕਲ ਹੋਵੇ, ਉਹ ਕਿਤੇ ਕੋਈ ਡਰਾਈਵਰ ਤੋਂ ਬਿਨਾਂ ਰਿੜ ਜਾਵੇ ਤੇ ਉਹ ਕਿੰਨਾ ਨੁਕਸਾਨਦਾਇਕ ਹੁੰਦਾ। ਪਰ ਇੱਥੇ ਤਾਂ ਪੂਰੀ ਦੀ ਪੂਰੀ ਟ੍ਰੇਨ, ਜਿਹਨੂੰ ਮਾਲ ਗੱਡੀ ਕਿਹਾ ਜਾਂਦਾ ਹੈ, ਉਹ ਬਿਨਾਂ ਡਰਾਈਵਰ ਤੋਂ ਸੱਠ ਸੱਤਰ ਕਿਲੋਮੀਟਰ ਦਾ ਸਫ਼ਰ ਕਰਦੀ ਹੈ, ਉਹ ਵੀ ਅੱਸੀ ਦੀ ਸਪੀਡ ਦੇ ਉੱਤੇ। ਤੁਸੀਂ ਦੇਖੋ ਵੀ ਜੇ ਕਿਤੇ ਕੋਈ ਹਾਦਸਾ ਵਾਪਰ ਜਾਂਦਾ ਤੇ ਸੈਂਕੜੇ ਲਾਸ਼ਾਂ ਜਿਹੜੀਆਂ ਨੇ ਇਸ ਵੇਲੇ ਪਈਆਂ ਹੋਣੀਆਂ ਸੀ। ਲੋਕਲ ਹਸਪੀਟਲ ਜਿਹੜੇ ਨੇ ਉਹਨਾਂ ਦੇ ਕੋਲ ਥਾਵਾਂ ਨਹੀਂ ਸੀ ਬਚਣੀਆਂ। ਪੂਰਾ punjab ਜਿਹੜਾ ਹੈ ਉੱਥੇ ਮੌਜੂਦ ਹੋਣਾ ਸੀ ਤੇ ਲੋਕੀ ਜਿਹੜੇ ਨੇ ਉਹ ਤਰਾਸ ਤਰਾਸ ਕਰਦੇ ਹੋਣੇ ਸੀ ਕਿ ਕਿੰਨਾ ਕਹਿਰ ਵਾਪਰ ਗਿਆ। ਹੁਣ ਦੇਖੋ, ਪਰਮਾਤਮਾ ਨੇ ਤਾਂ ਹੱਥ ਦੇ ਕੇ ਰੱਖ ਲਿਆ ਕਿ ਹਾਦਸਾ ਨਹੀਂ ਹੋਇਆ, ਪਰ ਸਿਸਟਮ ਨੇ ਸਾਨੂੰ ਕੀ ਦਿੱਤਾ? ਰੇਲਵੇ ਵਿਭਾਗ ਦੀ ਏਡੀ ਵੱਡੀ ਲਾਪਰਵਾਹੀ ਹੈ ਕਿ ਇੱਕ ਟ੍ਰੇਨ ਛੱਡ ਦਿੱਤੀ ਹੈ। ਅੱਜ ਕੱਲ੍ਹ ਤੁਸੀਂ ਦੇਖੋ ਵੀ ਕੋਈ ਸਾਈਕਲ ਵੀ ਕਿਤੇ ਖੜਾ ਕਰਦਾ ਨਾ, ਤਾਂ ਉਹਦਾ ਵੀ ਲੌਕ ਉਹਦੇ ਕੋਲ ਹੁੰਦਾ, ਉਹ ਲਾ ਕੇ ਕਿਸੇ ਖੰਭੇ ਦੇ ਨਾਲ ਤੇ ਫੇਰ ਹੀ ਜਾਂਦਾ ਜੇ ਕਿਤੇ ਦੂਰ ਜਾਣਾ ਹੋਵੇ। ਇੱਥੇ ਤਾਂ ਪੂਰੀ ਦੀ ਪੂਰੀ ਟ੍ਰੇਨ, ਜਿਹਦੇ ਪਿੱਛੇ ਮੈਨੂੰ ਲੱਗਦਾ ਚਾਲੀ ਤੋਂ ਪੰਜਾਹ ਡੱਬੇ ਵੀ ਨੇ, ਉਹਨੂੰ ਛੱਡ ਦਿੱਤਾ ਗਿਆ। ਤੁਸੀਂ ਇਹ ਸੋਚਦੇ ਹੋਵੋਗੇ ਵੀ ਫਿਰ ਕੀ ਹੋ ਗਿਆ, ਵੀ ਮਾਲ ਗੱਡੀ ਹੋਈ ਸੀ, ਜੇ ਕਿਤੇ ਕੋਈ ਥੋੜੀ ਬਹੁਤੀ ਗੱਲਬਾਤ ਹੋ ਜਾਂਦੀ ਤਾਂ ਕੋਈ ਵੱਡਾ ਅਸਰ ਨਹੀਂ ਸੀ ਪੈਣਾ। ਪਰ ਮੈਂ ਤੁਹਾਨੂੰ ਦੱਸ ਦਵਾਂ, ਮਾਲ ਗੱਡੀ ਦੇ ਵਿੱਚ ਸਵਾਰੀ ਜਿਹੜੀ ਟ੍ਰੇਨ ਹੁੰਦੀ ਹੈ, ਜਿਹਨੂੰ ਸਵਾਰੀ ਟ੍ਰੇਨ ਆਪਾਂ ਕਹਿੰਦੇ ਆ, ਉਹਦੇ ਨਾਲੋਂ ਜ਼ਿਆਦਾ weight ਉਹਦੇ ਵਿੱਚ ਲੱਦਿਆ ਹੁੰਦਾ। ਤੇ ਜਦੋਂ ਇਹ ਸਾਰਾ weight ਇੱਕ ਪਾਸੇ ਨੂੰ ਖਿਸਕ ਕੇ ਜੇ ਕਿਤੇ ਵੀ ਹਾਦਸਾ ਜਦੋਂ ਵਾਪਰਦਾ ਹੈ ਤਾਂ ਉੱਥੇ ਇਹ ਆਪਣਾ ਸਾਰਾ ਉਹ ਝੋਂਕ ਦਿੰਦਾ, ਤਾਂ ਇਹ ਹਾਦਸਾ ਜਿਹੜਾ ਹੈਗਾ ਆਮ ਟ੍ਰੇਨਾਂ ਦੇ ਨਾਲੋਂ, ਹਾਦਸੇ ਦੇ ਨਾਲੋਂ ਭਿਅੰਕਰ ਹੋਣਾ ਸੀ। ਹੁਣ ਤੁਸੀਂ ਦੇਖੋ, ਕਹਿੰਦੇ ਆ ਕਿ ਜੰਮੂ ਤੋਂ ਇਹ ਟ੍ਰੇਨ ਚੱਲੀ ਹੈ, ਜੰਮੂ ਤੋਂ ਪਠਾਨਕੋਟ ਤੱਕ ਡਰਾਈਵਰ ਸੀ ਉਹਦੇ ਵਿੱਚ ਜਾਂ ਨਹੀਂ, ਇਹਦੇ ਬਾਰੇ ਹਜੇ ਜਾਣਕਾਰੀ ਆਉਣੀ ਬਾਕੀ ਹੈ। ਪਰ ਪਠਾਨਕੋਟ ਤੋਂ ਜਦੋਂ ਇਹ ਟ੍ਰੇਨ ਤੁਰੀ ਹੈ ਤੇ ਇਹਦੇ ਵਿੱਚ ਡਰਾਈਵਰ ਨਹੀਂ ਸੀਗਾ। ਇਹ ਤੁਰਦੀ ਤੁਰਦੀ ਪਠਾਨਕੋਟ ਤੋਂ ਬਾਅਦ ਇੱਕ ਸਟੇਸ਼ਨ ਆਉਂਦਾ ਚੱਕੀ ਬੈਂਕ, ਫਿਰ ਉਸ ਤੋਂ ਬਾਅਦ ਆਉਂਦਾ ਮੁਕੇਰੀਆਂ, ਫਿਰ ਉਸ ਤੋਂ ਬਾਅਦ ਆਉਂਦਾ ਉੱਚੀ ਬੱਸੀ, ਫਿਰ ਆਉਂਦਾ ਦਸੂਹਾ। ਸੋ ਉੱਚੀ ਬੱਸੀ ਇਹ ਜਿਹੜੀ ਜਿਹੜੀ ਟ੍ਰੇਨ ਹੈ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕ ਲਿਆ ਗਿਆ। ਪਰ ਤੁਸੀਂ ਇਹ ਗੱਲ ਨੋਟ ਕਰਿਓ ਵੀ ਰਸਤੇ ਦੇ ਵਿੱਚ ਕਿੰਨੇ ਫਾਟਕ ਆਉਂਦੇ ਨੇ ਸੱਠ ਸੱਤਰ ਕਿਲੋਮੀਟਰ ਦੇ ਇਸ ਸਫ਼ਰ ਦੇ ਵਿੱਚ ਕਿੰਨੇ ਫਾਟਕ ਆਉਂਦੇ ਨੇ, ਕਿੰਨੇ ਲੋਕ ਉਹਨਾਂ ਫਾਟਕਾਂ ਦੇ ਰਾਹੀਂ ਲੰਘਦੇ ਨੇ। ਜੇਕਰ ਇਸ ਟ੍ਰੇਨ ਦੇ ਵਿੱਚ ਡਰਾਈਵਰ ਨਹੀਂ ਸੀ ਤਾਂ ਉਹ ਸਿਗਨਲ ਕਿੱਦਾਂ ਗਿਆ ਹੋਊਗਾ ਫਾਟਕਾਂ ਵਾਲਿਆਂ ਨੂੰ? ਕੀ ਉਹ ਫਾਟਕ ਖੁੱਲਿਆਂ ਦੇ ਵਿੱਚੋਂ ਹੀ ਟ੍ਰੇਨ ਲੰਘਦੀ ਰਹੀ ਜਾਂ ਫਿਰ ਆਟੋਮੈਟਿਕ ਸਿਸਟਮ ਦੇ ਰਾਹੀਂ ਉਹ ਫਾਟਕ ਬੰਦ ਹੁੰਦੇ ਰਹੇ? ਜੇ ਹੁੰਦੇ ਰਹੇ ਤਾਂ ਫਿਰ ਵੀ ਵਾਹ ਭਲੀ ਹੈ। ਪਰ ਫਿਰ ਗੱਲ ਮੁੜ ਘਿੜ ਕੇ ਉੱਥੇ ਆ ਜਾਂਦੀ ਹੈ ਵੀ ਜੇ ਕਿਸੇ ਉਸ ਟ੍ਰੇਨ ਦੇ ਟਰੈਕ ਦੇ ਉੱਤੇ ਕੋਈ ਟ੍ਰੇਨ ਅੱਗਿਓਂ ਆਉਂਦੀ ਹੁੰਦੀ, ਕੋਈ ਇਸੇ ਰੂਟ ਤੇ ਟ੍ਰੇਨ ਜਾਂਦੀ ਹੁੰਦੀ ਤਾਂ ਫਿਰ ਵਾਪਰਦਾ ਕੀ? ਮਤਲਬ ਯਾਰ ਇੰਨੀ ਲਾਪਰਵਾਹੀ। ਫਿਰ ਹੁਣ ਇੱਥੇ ਇੱਕ ਦੂਸਰਾ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਰੇਜ਼ ਕਰਨਾ ਚਾਹੁੰਦਾ ਉਹ ਇਹ ਹੈ ਕਿ ਕੀ ਇਹ ਸਭ ਜਾਣਬੁੱਝ ਕੇ ਤਾਂ ਨਹੀਂ ਕੀਤਾ ਗਿਆ? ਇਹਦੇ ਵੀ ਚਾਂਸਸ ਇਸ ਕਰਕੇ ਨੇ ਕਿਉਂਕਿ ਇੱਕ ਪਾਸੇ ਕਿਸਾਨੀ ਸੰਘਰਸ਼ ਜਿਹੜਾ ਹੈ ਉਹ ਸਿਖਰਾਂ ਸੌਂਦਾ ਪਿਆ, ਸਾਰੇ punjab ਦਾ ਹੀ ਨਹੀਂ ਬਲਕਿ ਪੂਰੀ ਦੁਨੀਆ ਦਾ ਧਿਆਨ ਕਿਸਾਨੀ ਸੰਘਰਸ਼ ਵਾਲੇ ਪਾਸੇ ਨੂੰ ਜਿਹੜਾ ਆਕਰਸ਼ਿਤ ਹੋਇਆ ਹੋਇਆ। ਕੀ ਇਹ ਸਾਰਾ ਕੁਝ ਕਿਤੇ ਜਾਣਬੁੱਝ ਕੇ ਤਾਂ ਨਹੀਂ ਕਿ ਸਾਰਾ ਧਿਆਨ ਹਟਾ ਕੇ ਤੇ ਜੇ ਕੋਈ ਹਾਦਸਾ ਵਾਪਰ ਜਾਂਦਾ ਤੇ ਪੰਜ ਸੱਤ ਦਿਨ ਦਸ ਦਿਨ ਜਿਹੜੀ ਗੱਲ ਹੈ ਉਹ ਇਸ ਟ੍ਰੇਨ ਹਾਦਸੇ ਦੀ ਹੁੰਦੀ ਰਵੇ? ਅਸੀਂ ਨਹੀਂ ਕਹਿੰਦੇ ਇਸ ਤਰ੍ਹਾਂ ਹੋਇਆ ਹੋਵੇਗਾ, ਪਰ ਐਜ਼ ਪੱਤਰਕਾਰ, ਐਜ਼ ਮੀਡੀਆ ਇਸ ਗੱਲ ਤੋਂ ਕਦੇ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਦੇਸ਼ ਦੇ ਵਿੱਚ ਪਹਿਲਾਂ ਵੀ ਐਸੀਆਂ ਘਟਨਾਵਾਂ ਹੋਈਆਂ ਜਦੋਂ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਹਾਦਸੇ ਜਿਹੜੇ ਨੇ ਵਰਤਾਏ ਜਾਂਦੇ ਨੇ। ਮੈਂ ਤੇ ਹੈਰਾਨ ਆ ਕਿ ਇੱਕ ਟ੍ਰੇਨ ਹੈ, ਮੈਂ ਬਾਰ-ਬਾਰ ਉਹ ਗੱਲ ਰਿਪੀਟ ਕਿਉਂ ਕਰ ਰਿਹਾ ਵੀ ਰਸਤੇ ਦੇ ਵਿੱਚ ਕਈ ਤਰ੍ਹਾਂ ਦੇ ਸਿਗਨਲ ਦੇਣੇ ਹੁੰਦੇ ਨੇ। ਗ੍ਰੀਨ ਸਿਗਨਲ ਤੋਂ ਬਾਅਦ ਟ੍ਰੇਨ ਜਿਹੜੀ ਆ ਉਹ ਤੁਰਦੀ ਹੈ। ਰਸਤੇ ਦੇ ਵਿੱਚ ਜਿੰਨੇ ਫਾਟਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਹੋਣਾ ਗਾਰਡ ਇੱਕ ਹਰੀ ਝੰਡੀ ਲੈ ਕੇ ਖੜਿਆ ਹੁੰਦਾ, ਉਹਦਾ ਮਤਲਬ ਇਹ ਹੁੰਦਾ ਅੱਗੇ ਰਸਤਾ ਸਾਫ਼ ਹੈ, ਤੁਸੀਂ ਜਾ ਸਕਦੇ ਹੋ। ਤੇ ਜਿਵੇਂ ਆਮ ਰੋਡਾਂ ਦੇ ਉੱਤੇ ਲਾਈਟਾਂ ਨਹੀਂ ਲੱਗੀਆਂ ਹੁੰਦੀਆਂ ਗ੍ਰੀਨ, ਯੈਲੋ ਤੇ ਰੈੱਡ, ਇਹ ਟ੍ਰੇਨ ਦੀਆਂ ਪਟੜੀਆਂ ਦੇ ਨਾਲ ਵੀ ਲੱਗੀਆਂ ਹੁੰਦੀਆਂ। ਸੋ ਉਹ ਵੀ ਉਹਨਾਂ ਨੂੰ ਸਿਗਨਲ ਕਰਦੀਆਂ, ਇਸ਼ਾਰਾ ਕਰਦੀਆਂ ਕਿ ਸਾਰਾ ਕੁਝ ਅੱਗੇ ਠੀਕ ਹੈ। ਸੋ ਜੇ ਵਿੱਚ ਡਰਾਈਵਰ ਹੀ ਨਹੀਂ ਹੈ ਤੇ ਉਹ ਇਨਫੋਰਮੇਸ਼ਨ ਕੌਣ ਕਿਹਨੂੰ ਦੇ ਰਿਹਾ ਸੀ? ਟ੍ਰੇਨ ਤੁਰਦੀ ਗਈ ਹੈ, ਟ੍ਰੇਨ ਤੁਰਦੀ ਗਈ ਹੈ, ਅੱਸੀ ਦੀ ਸਪੀਡ ਹੈ ਉਹਦੀ ਟ੍ਰੇਨ ਦੀ। ਸੋ ਕੋਈ ਕਿਸੇ ਨੂੰ ਪਤਾ ਨਹੀਂ ਰਸਤੇ ਦੇ ਵਿੱਚ ਟ੍ਰੇਨਾਂ ਦੇ ਉੱਤੇ ਕੰਮ ਕਰਨ ਵਾਲੇ ਜਿਹੜੇ ਨੇ ਰੇਲਵੇ ਵਿਭਾਗ ਦੇ ਲੋਕ ਉਹ ਹੁੰਦੇ ਨੇ, ਜਾਂ ਫਿਰ ਜਦੋਂ ਸਟੇਸ਼ਨਾਂ ਤੇ ਟ੍ਰੇਨ ਪਹੁੰਚਦੀ ਹੈ, ਹੁਣ ਮੁਕੇਰੀਆਂ ਸਟੇਸ਼ਨ ਤੋਂ ਟ੍ਰੇਨ ਲੰਘੀ ਹੈ, ਉਹ ਵੀ ਇੱਕ ਬੀਜ਼ੀ ਸਟੇਸ਼ਨ ਹੈਗਾ, ਚੱਕੀ ਬੈਂਕ ਹੈ, ਉਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਇੱਕ ਬੀਜ਼ੀ ਸਟੇਸ਼ਨ ਹੈ। ਸੋ ਉਹ ਸਟੇਸ਼ਨਾਂ ਤੋਂ ਵੀ ਟ੍ਰੇਨ ਲੰਘੀ ਹੋਏਗੀ ਇਹ। ਸੋ ਦੇਖੋ ਕਿੱਡੀ ਵੱਡੀ ਲਾਪਰਵਾਹੀ ਅੱਜ ਇਹ ਰੇਲਵੇ ਵਿਭਾਗ ਦੀ ਸਾਹਮਣੇ ਆ ਗਈ ਹੈ। ਇਹ ਸ਼ਾਇਦ ਖਬਰ ਨੂੰ ਅੰਦਰੋਂ ਅੰਦਰੀ ਦਬਾ ਲਿਆ ਜਾਂਦਾ, ਪਰ ਇਹ ਖਬਰ ਜਿਹੜੀ ਹੈ ਬਾਹਰ ਨਿਕਲ ਗਈ ਹੈ। ਹੁਣ ਇਹਦੇ ਉੱਤੇ ਚਰਚਾ ਸ਼ੁਰੂ ਹੋ ਗਈ ਹੈ ਕਿ ਆਖਰ ਬਣਿਆ ਕੀ ਹੈ। ਜਦੋਂ ਇਹ ਉੱਚੀ ਬੱਸੀ ਟ੍ਰੇਨ ਰੋਕੀ ਗਈ ਹੈ ਤੇ ਉੱਥੇ ਕਈ ਪੱਤਰਕਾਰ ਪਹੁੰਚੇ, ਉਹਨਾਂ ਨੇ ਵੀਡੀਓ ਬਣਾਈਆਂ, ਟ੍ਰੇਨ ਦਿਖਾਈ, ਉਹ ਸਾਰਾ ਕੁਝ ਜਿਹੜਾ ਕੀਤਾ। ਤੁਸੀਂ ਇਹ ਦੇਖੋ ਵੀ ਬਾਕੀ ਟ੍ਰੇਨਾਂ ਵੀ ਰੋਕ ਦਿੱਤੀਆਂ ਗਈਆਂ, ਮਤਲਬ ਕਿ ਇੱਕ ਐਮਰਜੈਂਸੀ ਸਿਗਨਲ ਦੇ ਕੇ ਉਹਨਾਂ ਨੂੰ ਬਾਕੀਆਂ ਨੂੰ ਰੋਕ ਦਿੱਤਾ ਗਿਆ।
ਲਗਭਗ ਚਾਰ ਪੰਜ ਛੇ ਘੰਟੇ ਲਈ ਉਹ ਟ੍ਰੇਨਾਂ ਰੁਕੀਆਂ ਰਹੀਆਂ ਨੇ ਵੀ ਕਿਤੇ ਕੋਈ ਹਾਦਸਾ ਨਾ ਵਾਪਰ ਜਾਵੇ, ਕੁਝ ਇਸ ਤਰ੍ਹਾਂ ਦਾ ਨਾ ਹੋ ਜੇ। ਸੋ ਜਦੋਂ ਉੱਚੀ ਬੱਸੀ ਪਹੁੰਚਦੀ ਹੈ ਤਾਂ ਰੇਲਵੇ ਵਿਭਾਗ ਦੇ ਜਿਹੜੇ ਲੋਕ ਨੇ, ਕਰਮਚਾਰੀ ਨੇ, ਉਹ ਇੰਜਣ ਦੇ ਵਿੱਚ ਵੜੇ ਹੋਏ ਦੇਖੇ ਗਏ ਵੀ ਆਪਾਂ ਦੇਖੀਏ ਬਣਿਆ ਕੀ ਹੈ, ਇਹਦਾ ਡਰਾਈਵਰ ਹੈ ਕੌਣ ਸੀ, ਕਿੱਥੇ ਰਹਿ ਗਿਆ, ਕਿਤੇ ਖਾਧੀ ਪੀਤੀ ਦੇ ਵਿੱਚ ਉਹ ਉਤਰ ਗਿਆ ਹੋਵੇ ਤਾਂ ਟ੍ਰੇਨ ਰਿੜ ਗਈ, ਮੁੜ ਕੇ ਉਹਨੇ ਕਿਹਾ ਉਹ ਵੀ ਦੇਖੀ ਜਾਊਗੀ ਹੁਣ ਕੀ ਬਣਦਾ। ਸੋ ਬਹੁਤ ਵੱਡਾ ਹਾਦਸਾ ਹੁਣ ਅੱਜ ਪੰਜਾਬ ਦੇ ਵਿੱਚ ਟਲ ਗਿਆ। ਸੈਂਕੜੇ ਲੋਕਾਂ ਦੀ ਜਾਨ ਮੈਂ ਕਹਾਂਗਾ ਕਿ ਅੱਜ ਬਚ ਗਈ ਹੈ, ਬਚਾਅ ਹੋ ਗਈ ਹੈ। ਸੋ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਸਿਸਟਮ ਸਾਨੂੰ ਮਾਰ ਰਿਹਾ, ਪਰ ਉਹ ਪਰਮਾਤਮਾ ਹੀ ਹੈ ਜਿਹੜਾ ਹੱਥ ਦੇ ਕੇ ਰੱਖੀ ਜਾਂਦਾ। ਜੀ
ਜੀ ਜੀ ਦਲਜੀਤ ਸਿੰਘ ਜੀ, ਬਿਲਕੁਲ ਸਹੀ ਕਿਹਾ ਤੁਸੀਂ ਕਿ ਕੋਈ ਕਸਰ ਤਾਂ ਰਹਿ ਨਹੀਂ ਗਈ ਸੀਗੀ ਵੱਡੀ ਕਹਿ ਲਓ ਕਿ ਇੱਕ ਅਣਹੋਣੀ ਹੋਣ ਦੇ ਵਿੱਚ, ਪਰ ਕਹਿ ਲਓ ਕਿ ਰੱਬ ਨੇ ਰੱਖ ਲਈ, ਬਚਾਅ ਹੋ ਗਿਆ। ਧੰਨਵਾਦ ਕਰਦੇ ਦਲਜੀਤ ਸਿੰਘ ਉਹਨਾਂ ਸਾਨੂੰ ਜੁੜਨ ਦੇ ਲਈ, ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ। ਸਾਡੇ ਨਾਲ ਜੁੜਦੇ ਨੇ, ਸਾਡੇ ਚੈਨਲ ਦੇ ਉੱਤੇ ਆਉਂਦੇ ਨੇ, ਸੋ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਫੇਸਬੁੱਕ ਦੇ ਉੱਤੇ ਸਾਡਾ ਪੇਜ ਜਿਹੜਾ ਉਹਨੂੰ ਲਾਈਕ ਕਰਿਆ ਕਰੋ। ਜੇਕਰ ਤੁਸੀਂ ਇਸ ਤਰੀਕੇ ਦੀਆਂ ਸੱਚੀਆਂ ਖਬਰਾਂ ਜਿਹੜੀਆਂ ਨੇ ਉਹ ਸੁਣਨਾ ਚਾਹੁੰਦੇ ਹੋ। ਸੱਚੀਆਂ ਤੋਂ ਭਾਵ ਇਹ ਨਹੀਂ ਹੈ ਕਿ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਅਸੀਂ ਬਹੁਤ ਸੱਚੇ ਹਾਂ, ਪਰ ਜਿੰਨੀ ਕੁ ਵੀ ਸੱਚਾਈ ਤੁਹਾਡੇ ਸਾਹਮਣੇ ਰੱਖ ਹੁੰਦੀ ਆ ਉਹ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ। ਬਹੁਤ ਧੰਨਵਾਦ।
Pride Punjab ਟੀਵੀ ਦੇਖ ਰਹੇ ਦਰਸ਼ਕਾਂ ਲਈ ਜਲਦ ਵੱਡੀ ਖਬਰ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।